कपूरथला डीआई नवीन सिंगला कपूरथला पहुंचे फीसदी शामिल डीआई न जिला पुलिस ने सर्च चलाया डीआईजी ने कहा अपराधिया जाएगी निगरानी आपरेशन चौवी मुलम फड़े पुराने मामलिया चौदह दोषी गिरफ्तार दस शक्की गिरफ्तार ਜਲੰਧਰ ਰੇਂਜ ਦੇ ਨਾਮਯੁਕਤ ਡੀਆਈਜੀ ਨਵੀਨ ਸਿੰਘਲਾ ਨੇ ਅੱਜ ਕਪੂਰਥਲਾ ਪਹੁੰਚ ਕੇ ਸੀਐਸਓ ਅਤੇ ঈਗਲ ਮਲਫੀ ਪੰਚ ਤੇ ਕੀਤੇ ਗਏ ਆਪਰੇਸ਼ਨਾਂ ਦਾ ਜਾਇਜ਼ਾ ਲਿਆ ਅਤੇ ਕਿਹਾ ਕਿ 80% ਦੇ ਅਪਰਾਧਿਕ ਮਾਮਲਿਆਂ ਵਿੱਚ ਪੁਰਾਣੇ ਅਪਰਾਧੀ ਸ਼ਾਮਲ ਹੁੰਦੇ ਹਨ ਇਹਨਾਂ ਦੀ ਗ੍ਰਿਫਤਾਰੀ ਲਈ ਦੁਆਬਾ ਦੇ ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਨਵਾਸ਼ਹਿਰ ਅਤੇ ਕਪੂਰਥਲਾ ਜ਼ਿਲ੍ਹਿਆਂ ਦੀ ਰੇਂਜ ਵਿੱਚ ਆਉਂਦੇ ਇਲਾਕਿਆਂ ਵਿੱਚ ਪੁਲਿਸ ਚੌਕਸੀ ਵਧਾ ਦਿੱਤੀ ਜਾਵੇਗੀ ਤਾਂ ਜੋ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾ ਸਕੇ ਪੱਤਰਕਾਰ ਆਡੀ ਰਾਮਾ ਦੀ ਰਿਪੋਰਟ ਜਿਲ੍ਹੇ ਕੀ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਦੇ ਠੱਲ ਪਾਉਣ ਲਈ ਜਿਲ੍ਹੇ ਕੀ ਟਾਈਮ ਟੂ ਟਾਈਮ ਚੈਕਿੰਗ ਕੀਤੀ ਜਾਂਦੀ ਹੈ ਇਸੇ ਲੜੀ ਦੇ ਤਹਿਤ ਅੱਜ ਜਿਲ੍ਹੇ ਕੀ ਮੱਲਾ ਸ਼ਹਿਰੀਆ ਤੇ ਮੁਤਾਬਕ ਹੋਰ ਇਲਾਕੇ ਦਾ ਵੀ ਚੈਕਿੰਗ ਕੀਤੀ ਗਈ ਹੈ ਕਿਸ ਤਰੀਕੇ ਨਾਲ ਅਨਵਰ ਟਾਈਮ ਤੇ ਨਸ਼ੇ ਦੇ ਠੱਲ ਪਾਈ ਜਾ ਸਕਦੀ ਹੈ ਜਿਹੜਾ ਸਾਡਾ ਈਗਲ 5 ਆਪਰੇਸ਼ਨਰ ਚੱਲ ਰਿਹਾ ਉਹਦੇ ਵਿੱਚ ਅਸੀਂ ਜਿੰਨੇ ਡਰਗ ਹੌਟਸਪੌਟਸ ਹੈ ਮੇਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਿਆਰਪੁਰ ਜਲੰਧਰ ਪੂਰਬਲ ਅਤੇ ਫਤਿਹਪੁਰਲਾ ਇਹਦੇ ਵਿੱਚ ਹੌਟਸਪੌਟਸ ਤੇ ਅਸੀਂ ਦਬਿਸ਼ ਦੇ ਰਹੇ ਹਾਂ ਉਹਦੇ ਵਿੱਚ ਕਪੂਰਥਲੇ ਦੇ ਵਿੱਚ ਜਿਵੇਂ ਸਾਡੇ ਕੋਲ 8 ਤੋਂ 10 ਹੌਟ ਸਪੌਟਸ ਹੈ ਇਹਦੇ ਸ਼ਹਿਰੀਆ ਮਹੱਲਾ ਦੇ ਵਿੱਚ ਮੈਂ ਆਇਆ ਹੈਗਾ ਇਹਨਾਂ ਦਾ ਆਪਰੇਸ਼ਨ ਤੱਕ ਮੁਕਿਆ ਆਲਮੋਸਟ ਔਰ ਇਹਦੇ ਵਿੱਚ ਇਸ ਆਪਰੇਸ਼ਨ ਦੇ ਵਿੱਚ ਇਹਨਾਂ ਨੇ 24 ਦੇ ਕਰੀਬ ਜਿਹੜੇ ਹੈਗੇ ਬੰਦੇ ਹੈਗੇ ਉਹ ਰਾਉਂਡ ਕਰਕੇ ਤੇ 14 ਬੰਦੇ ਅਰੈਸਟ ਕੀਤੇ ਆਂ ਔਰ 10 ਦੇ ਕਰੀਬ ਸ਼ੱਕੀ ਪੁਰਸ਼ ਜਿਹੜੇ ਹੈਗੇ ਪੜੇ ਬੇਸਿਕਲੀ ਸਾਡਾ ਇਹ ਸੀਗਾ ਕਿ ਇਹ ਇੱਥੇ ਪਹਿਲਾਂ ਸਬ ਜੇਲ ਹੁੰਦੀ ਸੀਗੀ ਤੇ ਥੋੜਾ ਨੋਟੋਰੀਅਸ ਏਰੀਆ ਸੀਗਾ ਥੋੜਾ ਕ੍ਰਾਈਮ ਇੱਥੇ ਸੀਗਾ ਇਸ ਕਰਕੇ ਇਸ ਪਾਰਟਿਕੂਲਰ ਏਰੀਆ 'ਚ ਦਬਿਸ਼ ਤੱਕ ਕੀਤੀ ਗਈ ਸਰ ਅਨਵਾੜੇ ਟਾਈਮ ਤੇ ਜਦ ਤੱਕ ਹੋਰ ਵੀ ਜਿਹੜਾ ਕਿ ਡਰੱਗ ਮਾਫੀਆ ਹੈਗੇ ਉਹਨਾਂ ਨੂੰ ਕਿਸ ਤਰੀਕੇ ਨਾਲ ਨੱਥ ਪਾਈ ਜਾਉਗੇ ਕੋਈ ਹੋਰ ਵੀ ਕੋਈ ਪਲੈਨਿੰਗ ਪਲੱਸ ਸਾਡੇ ਇੱਕ ਤਾਂ ਅਸੀਂ ਪਿਛਲੇ 1 ਸਾਲ ਦੇ ਨਾਲ ਹੈਬਿਚੁਅਲ ਅਫੈਂਡਰਸ ਆ ਜਿਹੜੇ ਬੇਲ ਆਊਟ ਕ੍ਰਿਮੀਨਲਸ ਆ ਪਿਛਲੇ 1 ਸਾਲ ਦੇ ਵਿੱਚ ਜਿਹੜੇ ਲੂਟਾ ਖੋਹਾਂ ਦੇ ਵਿੱਚ ਜਾਂ ਚੋਰੀਆਂ ਦੇ ਵਿੱਚ ਸਿਗੇ ਇਨਵੋਲਡ ਉਹ ਬੰਦੇ ਬਾਹਰ ਆਏ ਐ ਐਨਡੀਪੀਐਸ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਬਾਹਰ ਆਏ ਐ ਉਹਨਾਂ ਦੀ ਲਿਸਟਾਂ ਬਣਾ ਰਿਆ ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ ਕਿ ਦੁਆਰ ਤੋਂ ਤਾਂ ਨਹੀਂ ਉਹ ਕੰਮ ਕਰਦੇ ਕਿਉਂਕਿ ਮੈਂ ਸਮਝਦਾ ਕਿ ਜਿਹੜਾ 70 ਤੋਂ ਜਿਹੜਾ ਹੈਬਿਚੁਅਲ ਅਫੈਂਡਰ ਬਾਹਰ ਆ ਜਾਂਦਾ ਉਹੀ ਕਰਦਾ ਨਵਾਂ ਨਵਾਂ ਜਿਹੜਾ ਕ੍ਰਿਮੀਨਲ ਆ ਉਹ ਘੱਟ ਜੁੜਦਾ ਹੈ ਲੇਕਿਨ ਜਿਹੜਾ ਹੈਬਿਚੁਅਲ ਅਫੈਂਡਰ ਹੈ ਉਹ ਬਾਰ ਬਾਰ ਕਰਾਈ ਕਰਦਾ ਸਰ ਜਿਹੜੇ ਲੋਕ ਕਹਿੰਦੇ ਕਿ ਨਸ਼ਾ ਛੱਡ ਕੇ ਮੁਕਤ ਹਰ ਰਚ ਵਾਪਸ ਆਣਾ ਚਾਹੁੰਦੇ ਆ ਉਹ ਲਈ ਵੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਉਹਦੇ ਵਾਸਤੇ ਰੀਹੈਬਿਲੀਟੇਸ਼ਨ ਹੈ ਉਹਦੇ ਵਾਸਤੇ ਸਿਵਲ ਡਿਪਾਰਟਮੈਂਟ ਆਲਰੇਡੀ ਲਿੰਕਡ ਹੈ ਡੀਸੀ ਹੈਗੇ ਸਿਵਲ ਸਰਜਨ ਇਨਵੋਲਡ ਹੈਗੇ ਤੇ ਜਿਹੜਾ ਮੁਕਤ ਹਰ ਰਚ ਆਉਣਾ ਚਾਹੁੰਦਾ ਉਹਨੂੰ ਜੁੜੇ ਕਸਰ ਜਿਹੜੇ ਕਿ ਹੋਰ ਡਰੱਗ ਮਾਫੀਆ ਵਾ ਜਿਹੜੇ ਕਿ ਕ੍ਰਿਮੀਨਲ ਮਾਈਂਡਡ ਬੰਦੇ ਆ ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਗਾ ਪ੍ਰਸ਼ਾਸਨ ਵੱਲੋਂ ਦੇਖੋ ਆਹ ਯਾਦਾ ਏਰੀਆ ਨੂੰ ਛੱਡ ਕੇ ਭੱਜੋ ਇੱਥੋਂ ਜਾਂ ਫਿਰ ਉਹ ਆਪਣਾ ਕੰਮ ਬੰਦ ਕਰ ਦਿਓ ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਛੱਡਾਂਗੇ ਜਿਹੜਾ ਡਰੱਗ ਦੇ ਵਿੱਚ ਹੈ